Rajoana ਦੀ ਫਾਂਸੀ ਸਜ਼ਾ ਨੂੰ ਲੈ ਕੇ Jathedar Raghbir Singh ਦਾ ਕਹਿਣਾ ਹੈ ਕਿ 27 ਜਨਵਰੀ ਤੱਕ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਅਲਟੀਮੇਟਮ ਉਹਨਾਂ ਨੂੰ ਦਿੱਤਾ ਗਿਆ।
3 ਦਹਾਕੇ ਦੇ ਕਰੀਬ ਹੋਣ ਜਾ ਰਿਹਾ, ਜੇਲ੍ਹ ਦੇ ਵਿੱਚ ਬੰਦ ਨੇ ਜੀ।
ਜੀ।
ਤੇ ਉਮਰ ਕੈਦ ਦੀ ਸਜ਼ਾ ਜਿਹੜੀ ਹੈਗੀ ਆ ਉਹ ਭੁਗਤ ਚੁੱਕੇ ਨੇ ਉਹ। ਕੱਲ੍ਹ ਧਾਮੀ ਸਾਹਿਬ ਨੇ ਇਹ ਵੀ ਦਿੱਤਾ ਸੰਕੇਤ ਕਿ ਜਿਹੜੀ ਅਸੀਂ ਮਾਫੀ ਦੀ ਪਟੀਸ਼ਨ ਪਾਈ ਹੋਈ ਆ Rajoana ਸਾਹਿਬ ਦੀ, ਉਹ ਵਾਪਸ ਲੈ ਲਾਂਗੇ। ਸੁਖਬੀਰ ਜੀ, ਇਹਦਾ ਮਤਲਬ ਇਹ ਆ ਕਿ ਫਾਂਸੀ ਦੀ ਵੱਲ ਤੁਰਾਂਗੇ ਆਪਾਂ ਸਰਕਾਰ ਫਾਂਸੀ ਦਾ ਆਰਡਰ ਕਰ ਦੇਗੀ Rajoana ਨੂੰ।
ਜੀ। ਤਾਂ Rajoana ਦੀ ਫਾਂਸੀ ਸਜ਼ਾ ਨੂੰ ਲੈ ਕੇ Jathedar Raghbir Singh ਦਾ ਕਹਿਣਾ ਹੈ ਕਿ 27 ਜਨਵਰੀ ਤੱਕ ਜਿਹੜਾ ਸ਼੍ਰੋਮਣੀ ਕਮੇਟੀ ਨੂੰ ਅਲਟੀਮੇਟਮ ਉਹਨਾਂ ਨੂੰ ਦਿੱਤਾ ਗਿਆ।
ਹਾਂ ਬਿਲਕੁਲ ਜੀ, ਅਸਲ 'ਚ ਨਾ ਸੁਖਬੀਰ ਜੀ, ਜਿਹੜਾ Rajoana ਦੀ ਫਾਂਸੀ ਦਾ ਮੁੱਦਾ ਨਾ, ਵੈਸੇ ਤਾਂ ਸਿਆਸੀ ਮੁੱਦਾ ਇਹ ਸਿਆਸੀ ਮੁੱਦਾ ਬਣ ਚੁੱਕਿਆ ਇਹ।
ਜੀ,
ਇਹਨੂੰ ਆਪਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਜਿਹੜਾ ਹੈਗਾ ਜੀ, Rajoana ਸਾਹਿਬ ਜਿਹੜੇ ਹੈਗੇ ਆ ਉਹਨਾਂ ਨੂੰ ਮੇਰੇ ਖਿਆਲ 'ਚ 3 ਦਹਾਕੇ ਦੇ ਕਰੀਬ ਹੋਣ ਜਾ ਰਿਹਾ, ਜੇਲ੍ਹ ਦੇ ਵਿੱਚ ਬੰਦ ਨੇ ਜੀ।
ਜੀ।
ਤੇ ਉਮਰ ਕੈਦ ਦੀ ਸਜ਼ਾ ਜਿਹੜੀ ਹੈਗੀ ਆ ਉਹ ਭੁਗਤ ਚੁੱਕੇ ਨੇ ਉਹ।
ਜੀ।
ਇੱਕ ਸਜ਼ਾ ਭੁਗਤ ਚੁੱਕੇ ਨੇ ਨਾ ਜੀ ਉਹ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਆਖੀ ਸੀ ਇਹ।
ਜੀ।
ਇੱਕ ਸਜ਼ਾ Rajoana ਭੁਗਤ ਚੁੱਕਿਆ, ਉਹ ਹੈ ਉਮਰ ਕੈਦ ਦੀ, ਸਗੋਂ ਡੁੱਡੀ ਹੋ ਗਈ ਉਹ।
ਜੀ।
ਸਾਡੇ 20 ਸਾਲ ਸਜ਼ਾ ਉਮਰ ਕੈਦ ਦੀ ਹੁੰਦੀ ਹੈ ਨਾ ਜੀ।
ਜੀ।
20 ਸਾਲ ਵੀ ਕੱਟ ਕਟਾ ਕੇ 14 ਸਾਲ ਰਹਿ ਜਾਂਦੀ ਆ।
ਜੀ।
ਦੁੱਗਣੀ ਸਜ਼ਾ ਭੁਗਤ ਲਈ Rajoana ਸਾਹਿਬ ਨੇ, ਉਮਰ ਕੈਦ ਤੋਂ ਵੀ ਦੁੱਗਣੀ ਸਜ਼ਾ ਭੁਗਤ ਲਈ ਆ ਜੇਲ੍ਹ ਦੇ ਵਿੱਚ। ਇੱਕ ਸਜ਼ਾ ਭੁਗਤ ਲਈ ਆ, ਫਿਰ ਦੂਜੀ ਸਜ਼ਾ ਉਹਨੂੰ ਕਿਵੇਂ ਦਿੱਤੀ ਜਾ ਸਕਦੀ ਆ ਫਾਂਸੀ ਦੀ? ਹੁਣ ਇਸ ਸੰਦਰਭ ਦੇ ਵਿੱਚ ਕੀ ਆ ਕਿ ਗਿਆਨੀ ਰਘਵੀਰ ਸਿੰਘ Jathedar Akal Takht ਸਾਹਿਬ ਨੇ 31 ਦਸੰਬਰ ਤੱਕ ਦਾ ਦਿੱਤਾ ਹੀ ਸਮਾਂ ਉਹਨਾਂ ਨੂੰ ਕਿ ਤੁਸੀਂ ਸ਼੍ਰੋਮਣੀ ਕਮੇਟੀ ਨੂੰ ਕੋਈ ਕਾਰਵਾਈ ਕਰੋ। ਸ਼੍ਰੋਮਣੀ ਕਮੇਟੀ ਨੇ 31 ਦਸੰਬਰ ਤੋਂ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਫਿਰ ਬੇਨਤੀ ਕੀਤੀ Jathedar Akal Takht ਸਾਹਿਬ ਨੂੰ ਕਿ ਸਾਨੂੰ ਤੁਸੀਂ ਹੋਰ ਸਮਾਂ ਦਿਓ। ਕੱਲ੍ਹ ਫਿਰ ਉਹਨੂੰ 27 ਜਨਵਰੀ ਤੱਕ ਦਾ ਟਾਈਮ ਦਿੱਤਾ ਕਿ ਅਲਟੀਮੇਟ ਉਹਨਾਂ ਨੂੰ ਇਹ 27 ਤੱਕ ਨਾ ਨਾ ਕੁਛ ਕੀਤਾ ਤੁਸੀਂ ਕੋਈ ਫੈਸਲਾ ਕਰੋ।
ਜੀ।
ਕੱਲ੍ਹ ਧਾਮੀ ਸਾਹਿਬ ਨੇ ਇਹ ਵੀ ਦਿੱਤਾ ਸੰਕੇਤ ਕਿ ਜਿਹੜੀ ਅਸੀਂ ਮਾਫੀ ਦੀ ਪਟੀਸ਼ਨ ਪਾਈ ਹੋਈ ਆ Rajoana ਸਾਹਿਬ ਦੀ, ਉਹ ਵਾਪਸ ਲੈ ਲਾਂਗੇ।
ਜੀ।
ਵਾਪਸ ਲੈਣ ਦੀ ਗੱਲ ਵੀ ਚੱਲ ਰਹੀ ਆ। ਹੁਣ ਜੇ ਵਾਪਸ ਲੈਂਦੇ ਆ ਮਰਸੀ ਪਟੀਸ਼ਨ, ਜਿਹੜੀ ਮਾਫੀ ਦੀ ਪਟੀਸ਼ਨ ਆ Rajoana ਸਾਹਿਬ ਦੀ, ਤਾਂ ਸੁਖਬੀਰ ਜੀ ਇਹਦਾ ਮਤਲਬ ਇਹ ਆ ਕਿ ਫਾਂਸੀ ਦੀ ਵੱਲ ਤੁਰਾਂਗੇ ਆਪਾਂ ਸਰਕਾਰ ਫਾਂਸੀ ਦਾ ਆਰਡਰ ਕਰ ਦੇਗੀ Rajoana ਨੂੰ।
ਜੀ।
ਦੋ ਸਜ਼ਾਵਾਂ ਹੋ ਗਈਆਂ ਫਿਰ ਨਾ ਜੀ, ਫਾਂਸੀ ਦੀ ਸਜ਼ਾ ਕਰ ਦੇਗੀ ਉਹਨੂੰ। ਪਰ ਉਸ ਤੋਂ ਬਾਅਦ ਫਿਰ ਪੰਜਾਬ ਦੇ ਵਿੱਚ ਫਿਰ ਲੋਕ ਉੱਠਣਗੇ Rajoana ਸਾਹਿਬ ਨੂੰ ਬਚਾਉਣ ਵਾਸਤੇ, ਫਿਰ ਖੜਾ ਹੋਏਗਾ ਪੰਥ, ਫਿਰ ਖੜਾ ਹੋ ਜਾਏਗਾ। ਉਹ Rajoana ਸਾਹਿਬ ਦੇ ਪ੍ਰਤੀ ਰਹਿਮ ਪ੍ਰਤੀ ਖੜਾ ਹੋਵੇਗਾ। ਉਹ ਖੜਾ ਕਰਨਾ ਚਾਹੁੰਦੇ ਆ ਮੇਰੇ ਖਿਆਲ 'ਚ ਸੁਖਬੀਰ ਹੋਣੀ ਵੀ ਪੰਥ ਘੱਟ ਤੋਂ ਘੱਟ Rajoana ਸਾਹਿਬ ਵੀ ਸਰ ਇਹ ਇਸ ਪਾਸੇ ਮੈਂ ਪਹਿਲਾਂ ਵੀ ਗੱਲ ਆਖੀ ਸੀ ਕਿ Rajoana ਸਾਹਿਬ ਨੂੰ ਇੱਕ ਰਾਜਨੀਤਿਕ ਮੋਹਰਾ ਬਣਾ ਕੇ ਨਾ ਜੀ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਆਪਣੀ ਡੁੱਬ ਚੁੱਕੀ ਸਾਖ ਨੂੰ ਮੁੜ ਕੇ ਫੇਰ ਬਣਾਉਣਾ ਚਾਹੁੰਦਾ
ਜੀ, ਜੀ।
ਇਹ ਗੱਲ ਸਪਸ਼ਟ ਲੱਗ ਰਹੀ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਗੀਆਂ, ਇਹ ਸਪਸ਼ਟ ਗੱਲ ਲੱਗ ਰਹੀ ਆ। ਦੂਜੀ ਗੱਲ ਇਹ ਆ ਜੀ, ਹੁਣ Rajoana ਸਾਹਿਬ ਨੂੰ ਫਾਂਸੀ ਹੋਵੇਗੀ ਜਾਂ ਨਹੀਂ ਹੋਵੇਗੀ? ਅਮਿਤ ਸ਼ਾਹ ਨੇ ਕਹਿ ਤਾ ਕਿ ਬੰਦਾ ਜਦੋਂ ਮਾਫੀ ਨਹੀਂ ਮੰਗ ਰਿਹਾ, ਰਿਅਲਾਈਜ਼ ਨਹੀਂ ਕਰ ਰਿਹਾ, ਤਾਂ ਉਹਨੂੰ ਮਾਫ ਕਿਵੇਂ ਕਰ ਦਈਏ ਆਪਾਂ? ਅਮਿਤ ਸ਼ਾਹ ਨੂੰ ਸ਼ਾਇਦ ਇਸ ਗੱਲ ਤੇ ਨਾ ਪਤਾ ਹੋਵੇ ਜਾਂ ਡਾਕੂਮੈਂਟ ਤੇ ਗੱਲ ਨਾ ਆਈ ਹੋਵੇ ਕਿ Rajoana ਸਾਹਿਬ ਦੀ ਫਾਂਸੀ ਪਹਿਲਾਂ ਮਾਫ ਹੋ ਚੁੱਕੀ ਆ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।